ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਗੱਲ ਜਿਹੜੀ ਕਰਨ ਜਾ ਰਹੇ ਹਾਂ, ਬਹੁਤ ਹੀ ਜ਼ਰੂਰੀ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ। ਤੇ ਜਿਹੜੇ ਤਾਂ ਪਸ਼ੂਆਂ ਦੇ ਸ਼ੌਕੀਨ ਨੇ, ਸ਼ੌਂਕ ਰੱਖਦੇ ਨੇ, ਉਹ ਤਾਂ ਵੀਡੀਓ ਦੇਖ ਲੈਣਗੇ, ਤੇ ਜਿਹੜੇ ਨਹੀਂ ਸ਼ੌਂਕ ਰੱਖਦੇ ਉਹਨਾਂ ਨੂੰ ਬੇਨਤੀ ਹੈ ਚਾਹੇ ਵੀਡੀਓ ਨਾ ਹੀ ਦੇਖਿਓ, ਕਿਉਂਕਿ ਉਹਨਾਂ ਦੇ ਨਾ ਸਮਝ ਚ ਆਉਣੀ ਆ ਤੇ ਨਾ ਉਹਨਾਂ ਨੇ ਮੰਨਣਾ। ਤੇ ਜਿਹੜੇ ਸ਼ੌਂਕ ਰੱਖਦੇ ਆ ਉਹਨਾਂ ਨੇ ਮਨ ਲਗਾ ਕੇ ਦੇਖ ਵੀ ਲੈਣੀ ਆ ਤੇ ਸ਼ੇਅਰ ਵੀ ਕਰ ਦੇਣੀ ਆ, ਕਿਉਂਕਿ ਉਹਨਾਂ ਨੇ ਸ਼ੇਅਰ ਤਾਂ ਕਰ ਦੇਣੀ ਆ, ਉਹਨਾਂ ਨੂੰ ਪਤਾ ਲੱਗ ਵੀ ਸਾਡਾ ਵੀ ਫਾਇਦਾ ਹੋ ਗਿਆ ਤੇ ਕਿਸੇ ਹੋਰ ਦਾ ਵੀ ਫਾਇਦਾ ਹੋ ਜਾਊਗਾ। ਉਹਨਾਂ ਨੇ ਇਹ ਸੋਚ ਕੇ ਸ਼ੇਅਰ ਕਰਨੀ ਆ। ਤੇ ਜੇ ਨਹੀਂ ਵਧੀਆ ਲੱਗੂਗਾ ਕੋਈ ਗੱਲ ਨਹੀਂ, ਤਾਂ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਤੇ ਨਹੀਂ ਬਾਈ ਫਿਰ ਅੱਗੇ ਲੰਘਾ ਲੰਘਾ ਕੇ ਦੇਖ ਲਿਓ ਵੀਡੀਓ ਜਾਂ ਨਾ ਦੇਖਿਓ। ਤੇ ਇੰਨਾ ਮੈਨੂੰ ਜ਼ਰੂਰ ਮਾਣ ਆ ਵੀ ਤੁਹਾਡੇ ਪਸੰਦ ਆਊਗੀ ਵੀਡੀਓ। ਅੱਜ ਜਿਹੜੀ ਮੈਂ ਮੁੱਦੇ ਤੇ ਗੱਲ ਕਰਨ ਜਾ ਰਿਹਾ ਨਾ, ਉਹ ਆ ਮੋਟਾਈਟਸ, ਥਣਾਂ ਦਾ ਰੋਗ। ਥਣਾਂ ਦਾ ਰੋਗ ਜੇ ਆਪਾਂ ਲਾਈਏ ਤਾਂ ਇੱਕ ਇਹੋ ਜਿਹੀ ਚੀਜ਼ ਹੈ, ਚਾਹੇ ਪਸ਼ੂ ਦੋ ਲੱਖ ਦਾ ਚਾਹੇ ਚਾਰ ਲੱਖ ਦਾ, ਉਹ ਮਿੱਟੀ ਕਰ ਦਿੰਦਾ। ਕਿਉਂਕਿ ਦੁੱਧ ਹੀ ਇੱਕ ਇਹੋ ਜਿਹਾ ਸੋ ਦੁੱਧ ਹੀ ਪਸ਼ੂ ਦਾ ਉਹ ਸੋਰਸ ਆ ਜਿਹਦੇ ਕਰਕੇ ਅਸੀਂ ਪਸ਼ੂ ਨੂੰ ਕੱਖ ਪਾਉਣੇ ਆ। ਤੇ ਜਦੋਂ ਦੁੱਧ ਹੀ ਨਹੀਂ ਰਹੂਗਾ ਪਸ਼ੂ ਦਾ ਤਾਂ ਅਸੀਂ ਪਸ਼ੂ ਰੱਖ ਕੇ ਕਿਵੇਂ ਕਿਵੇਂ ਰੱਖਾਂਗੇ ਪਸ਼ੂ ਨੂੰ? ਦੁੱਧ ਵਾਸਤੇ ਹੀ ਪਸ਼ੂ ਲੈ ਕੇ ਆਉਣੇ ਆ, ਦੁੱਧ ਤੋਂ ਹੀ ਕਮਾਈ ਹੋਣੀ ਹੈ, ਦੁੱਧ ਦੀ ਕਮਾਈ ਕਰਕੇ ਹੀ ਪਸ਼ੂ ਨੂੰ ਪਾਲਣਾ ਅਸੀਂ। ਤੇ ਜਿਹੜੀ ਮੋਟਾਈਟਸ ਬਿਮਾਰੀ ਹੈ, ਜਿਹਨੂੰ ਛਿੱਦੀਆਂ ਵਾਲਾ ਰੋਗ ਕਹਿ ਦਿੰਦੇ ਨੇ, ਇਹਦੇ ਮੇਨ ਦੋਸ਼ੀ ਨਾ ਆਪਾਂ ਹੁੰਨੇ ਆ। ਬਹੁਤ ਸਾਰੇ ਭੈਣ ਭਾਈਆਂ ਦੇ ਕਮੈਂਟ ਆਉਂਦੇ ਨੇ, ਵੀਰੇ ਥਣਾਂ ਦੇ ਵਿੱਚ ਸਿੱਧੀਆਂ ਆਉਂਦੀਆਂ ਨੇ, ਆਹ ਟੀਕਾ ਲਾਤਾ, ਆਹ ਟੀਕਾ ਲਾਤਾ, ਠੀਕ ਨਹੀਂ ਹੋ ਰਹੀ। ਪਰ ਤੁਹਾਨੂੰ ਮੈਂ ਅੱਜ ਇਹ ਗੱਲ ਦੱਸਦਾ ਵੀ ਜਿਹੜੀਆਂ ਉਹ ਮੋਟੈਟਸ ਆਉਂਦੀ ਆ, ਉਹਦੇ ਅੱਜ ਕਾਰਨ ਵੀ ਦੱਸਾਂਗੇ ਤੇ ਉਹਦੇ ਹੱਲ ਵੀ ਦੱਸ ਦਿਆਂਗੇ ਤੁਹਾਨੂੰ। ਜਿਹੜੇ ਬੰਦੇ ਨੇ ਤਾਂ ਵੀਡੀਓ ਤੇ ਕਰ ਲਈ ਗੌਰ, ਉਹਦੇ ਘਰੇ ਕਦੇ ਮੋਟੈਟਸ ਨਹੀਂ ਆਊਗੀ। ਕਿਉਂਕਿ ਜੇ ਪਸ਼ੂ ਨੇ ਪੰਦਰਾਂ ਲੀਟਰ ਦੁੱਧ ਦੇਣਾ ਜਾਂ ਵੀਹ ਦੇਣਾ ਜਾਂ ਪੱਚੀ ਦੇਣਾ, ਜੇ ਜਿਹੜੇ ਥਣ ਦੇ ਵਿੱਚ ਉਹਨੂੰ ਮੋਟੈਟਸ ਆ ਗਈ ਤੇ ਤੁਸੀਂ ਘੋਲ ਕਰ ਲਈ, ਤਾਂ ਇਹ ਸਮਝ ਲਓ ਵੀ ਉਹ ਪਸ਼ੂ ਦੇ ਵਿੱਚ ਵੱਜ ਵੀ ਪੈ ਗਈ ਤੇ ਦੁੱਧ ਵੀ ਘਟ ਗਿਆ ਤੇ ਖਰਚਾ ਵੀ ਹੋ ਗਿਆ। ਇੱਕ ਤਾਂ ਹੁੰਦਾ ਨਾ ਵੀ ਖਰਚਾ ਹੋ ਕੇ ਦੁੱਧ ਓਨੇ ਦਾ ਓਨਾ ਨਾ, ਜਦੋਂ ਟੀਕੇ ਲੱਗਣਗੇ, ਐਂਟੀਬਾਇਓਟਿਕ ਲੱਗੂਗਾ, ਤਾਂ ਦੁੱਧ ਤੁਹਾਡਾ ਘਟੂਗਾ ਹੀ ਘਟੂਗਾ। ਤੇ ਜੇ ਲੇਟ ਕਰੋਗੇ ਤਾਂ ਇਹ ਹੈ ਤਿੰਨ ਪ੍ਰਕਾਰ ਦੀ। ਇੱਕ ਤਾਂ ਹੁੰਦੀ ਹੈ ਅੰਦਰ, ਸਿੱਧੀ ਨਹੀਂ ਆਊਗੀ, ਦੁੱਧ ਖਾਰਾ ਆਊਗਾ। ਇੱਕ ਸਿੱਧੀਆਂ ਆ ਜਾਂਦੀਆਂ ਨੇ, ਲੇਵੇ ਨੂੰ ਸੋਜ ਆ ਜਾਂਦੀ ਹੈ। ਇੱਕ ਦੁੱਧ 'ਚ ਹੁੰਦੀ ਹੈ ਜਿਹੜੀ ਦਿਖਣ 'ਚ ਨਹੀਂ ਆਉਂਦੀ, ਪਰ ਇਹ ਜਿਹੜੇ ਰੂਪ ਧਾਰਦੀ ਹੈ, ਇਹ ਰੂਪ ਧਾਰਦੀ ਹੈ ਸਾਡੀ ਘੋਲ ਨਾਲ। ਜਦੋਂ ਅਸੀਂ ਕਿਸੇ ਨੂੰ ਜਦੋਂ ਅਸੀਂ ਕਰਨ ਲੱਗ ਜਾਂਦੇ ਹਾਂ ਓਹੜ ਕੋਹੜ, ਗੁਆਂਢੀਆਂ ਨੇ ਦੱਸਤਾ ਜਾਂ ਕਿਤੇ ਮੋੜ ਤੇ ਖੜ੍ਹ ਕੇ ਉਹਨੂੰ ਆਹ ਦੇ, ਫਲਾਨੀ ਚੀਜ਼ ਦੇ ਦੇ ਉਹਨੂੰ, ਉਹਦੇ ਨਾਲ ਠੀਕ ਹੋ ਜੂ। ਨਹੀਂ, ਦੇਖੋ, ਉਹ ਹੁੰਦੀ ਹੈ ਕੋਈ ਮਾੜੀ ਮੋਟੀ ਪ੍ਰੋਬਲਮ ਵੀ ਧਨੀਆ ਦੇਤਾ ਜੀ, ਆਹ ਦੇਤੀ। ਦੇਖੋ, ਉਹ ਚੀਜ਼ ਨੂੰ ਤੁਸੀਂ ਸਮਝੋ ਕਿ ਸਾਡੇ ਪ੍ਰੋਬਲਮ ਹੈ ਕਿੰਨੀ ਹੈ। ਜਦੋਂ ਸਿੱਧੀਆਂ ਆਉਣ ਲੱਗ ਜਾਣ, ਸੋਜ ਆ ਜੇ ਚੱਡੇ ਚੱਡੇ ਨੂੰ, ਲੇਵੇ ਨੂੰ ਸੋਜ ਆ ਜੇ, ਉਦੋਂ ਓਹੜ ਕੋਹੜ ਨਾਲ ਨਹੀਂ ਠੀਕ ਹੁੰਦੀ ਉਹ। ਉਹ ਤੁਸੀਂ ਓਹੜ ਕੋਹੜ ਦੇ ਵਿੱਚ ਜਿਹੜੇ ਚੀਜ਼ਾਂ ਪਾਉਣੇ ਹੋ, ਕਦੇ ਕੁਛ ਦੇਤਾ, ਕਦੇ ਕੋ ਕਿਸੇ ਨੇ ਕਹਿਤਾ ਮਿਰਚਾਂ ਦੇ ਤੀਆਂ ਜੀ, ਤਾਂ ਉਹਦੇ ਨਾਲ ਉਹ ਦੋ ਦਿਨ ਹੋਰ ਲੰਘ ਜਾਂਦੇ ਨੇ, ਪਰ ਉਹਦੇ ਲਈ ਤਾਂ ਇੱਕ ਇੱਕ ਘੰਟਾ ਸਹਾਈ ਹੁੰਦਾ। ਉਹਨੂੰ ਵਧਣ ਫੁੱਲਣ ਲਈ ਇੱਕ ਉਹ ਜਦੋਂ ਰੂਪ ਧਾਰਦੀ ਆ, ਉਹਨੂੰ ਘੰਟਾ ਘੰਟਾ ਹੁੰਦਾ। ਅੱਜ ਤੁਹਾਨੂੰ ਮੈਂ ਇਹ ਗੱਲ ਦੱਸਦਾ ਵੀ ਇਹਦੇ ਜਿਹੜੇ ਦੋਸ਼ੀ ਆ ਉਹ ਨਾ ਤੁਸੀਂ ਹੋ। ਮੋਟੈਟਸ ਪੈਦਾ ਕਰਨ ਦੇ ਜਿਹੜੇ ਦੋਸ਼ੀ ਹੁੰਦੇ ਹੋ, ਉਹ ਤੁਸੀਂ ਹੁੰਦੇ ਹੋ। ਇੱਕ ਤਾਂ ਇਹ ਚੀਜ਼ ਲਿਖ ਲਓ ਵੀ ਪੰਜਾਹ ਪਰਸੈਂਟ ਮੋਟੈਟਸ ਤੁਹਾਡੀ ਜਿਹੜੀ ਕਾਰਨ ਕਦੇ ਆਉਂਦੀ ਹੈ ਕਿ ਤੁਸੀਂ ਪਸ਼ੂ ਨੂੰ ਡੇਲੀ ਕੱਖਾਂ ਦੇ ਨਾਲ ਸੌ ਗ੍ਰਾਮ ਮਿੱਠਾ ਸੋਡਾ ਪਾਉਂਦੇ ਨਹੀਂ। ਜਿਹੜਾ ਬੰਦਾ ਡੇਲੀ ਸੌ ਗ੍ਰਾਮ ਮਿੱਠਾ ਸੋਡਾ ਪਸ਼ੂ ਨੂੰ ਪਾਉਂਦਾ, ਉਸ ਬੰਦੇ ਦੇ ਘਰੇ ਮੋਟੈਟਸ ਘੱਟੋ ਘੱਟ ਪੰਜਾਹ ਤੋਂ ਸੱਠ ਪਰਸੈਂਟ ਘੱਟ ਆਊਗੀ। ਇਹ ਗੱਲ ਮੇਰੀ ਲਿਖ ਲਿਓ, ਕਿਉਂਕਿ ਪਸ਼ੂ ਦੇ ਪੇਟ 'ਚ ਜਦੋਂ ਤੇਜ਼ਾਬੀਪਣ ਵੱਧਦਾ, ਜਿਹੜਾ ਮਿੱਠਾ ਸੋਡਾ ਹੁੰਦਾ, ਉਹਦਾ ਅੱਜ ਤੁਹਾਨੂੰ ਮੈਂ ਦੱਸਦਾ ਵਰਕ ਕੀ ਕਰਦਾ। ਪਸ਼ੂ ਦੇ ਜਿਹੜਾ ਆਪਾਂ ਖਾਣਾ ਪਾਣੀ ਪਸ਼ੂ ਨੂੰ ਖਵਾਉਣੇ ਆ, ਜਿਹੜਾ ਉਹਦੇ ਨਾਲ ਤੇਜ਼ਾਬ ਪੈਦਾ ਹੁੰਦਾ, ਐਸੀਡੋਸਿਸ ਪੈਦਾ ਹੁੰਦਾ, ਉਹ ਉਹਨੇ ਮੇਨਟੇਨ ਰੱਖਣਾ ਹੁੰਦਾ। ਮਤਲਬ ਕਿ ਜਿੰਨਾ ਪਸ਼ੂ ਦੇ ਸਰੀਰ ਨੂੰ ਤੇਜ਼ਾਬ ਚਾਹੀਦਾ, ਉਨਾ ਉਹਨੇ ਪਸ਼ੂ ਦੇ ਪੇਟ ਦੇ ਵਿੱਚ ਰੱਖਣਾ, ਬਾਕੀ ਉਹਨੇ ਮੇਨਟੇਨ ਕਰਕੇ ਫਾਲਤੂ ਪਸ਼ੂ ਦੇ ਗੋਹੇ ਰਾਹੀਂ, ਗੋਬਰ ਵਾਲੇ ਰਸਤੇ ਬਾਹਰ ਕੱਢਣਾ ਹੁੰਦਾ। ਇਹ ਆ ਮਿੱਠੇ ਸੋਡੇ ਦਾ ਕੰਮ।
ਹਰਾ ਚਾਰਾ ਜਦੋਂ ਪੈਂਤੀ ਚਾਲੀ ਕਿਲੋ ਖਾਂਦਾ ਪਸ਼ੂ, ਤਾਂ ਉਹਦੇ ਨਾਲ ਤੇਜ਼ਾਬੀਪਣ ਜਦੋਂ ਪੈਦਾ ਹੁੰਦਾ, ਫੀਡ ਦੇ ਵਿੱਚ ਤੇਜ਼ਾਬੀਪਣ ਹੁੰਦਾ, ਉੱਲੀ ਵਾਲੀ ਫੀਡ ਹੁੰਦੀ ਹੈ ਜਾਂ ਵੀਹ ਦਿਨਾਂ ਦੀ ਇਕੱਠੀ ਬਣਾ ਲਏ, ਮਹੀਨੇ ਦੀ, ਦਸ ਦਿਨਾਂ ਤੋਂ ਵੱਧ ਕਿਤੇ ਫੀਡ ਨਹੀਂ ਬਣਾਉਣੀ ਚਾਹੀਦੀ ਜੇ ਆਪਾਂ ਆਪ ਤਿਆਰ ਕਰਾ ਕੇ ਲਿਆਉਣੇ ਹੋ, ਵੱਧੋ ਵੱਧ ਪੰਦਰਾਂ ਦਿਨਾਂ ਦੀ। ਜਿਹੜੇ ਮਗਰਲੇ ਤਿੰਨ ਗੱਟੇ ਚਾਰ ਗੱਟੇ ਤੁਸੀਂ ਪਾਉਣੇ ਹੋ, ਜਿਨ੍ਹਾਂ ਨੂੰ ਅੱਜ ਮਹੀਨਾ ਸਵਾ ਮਹੀਨਾ ਲੰਘ ਜਾਂਦਾ, ਉਹ ਬਣਦੀ ਆ ਮਟੈਟਸ ਦਾ ਕਾਰਨ। ਅਤੇ ਮਿੱਠਾ ਸੋਡਾ ਤੁਸੀਂ ਪਾਉਂਦੇ ਨਹੀਂ। ਬਫਰ ਹੋ ਗਿਆ, ਬਫਰ ਮਤਲਬ ਕਿ ਜੇ ਪਸ਼ੂ ਨੂੰ ਸਵਾ ਸੌ ਗ੍ਰਾਮ ਪਾਉਣਾ ਤਾਂ ਉਹਦੇ ਵਿੱਚ ਅੱਸੀ ਗ੍ਰਾਮ ਬਫਰ ਹੋਣਾ ਚਾਹੀਦਾ ਅਤੇ ਪੰਜਾਹ ਗ੍ਰਾਮ ਮਿੱਠਾ ਸੋਡਾ ਹੋਣਾ ਚਾਹੀਦਾ। ਉਹਦੇ ਘਰੇ ਸੱਠ ਪਰਸੈਂਟ ਘੱਟ ਆਊ ਮਟੈਟਸ। ਦੂਜਾ ਕਾਰਨ, ਜਦੋਂ ਤੁਸੀਂ ਪਸ਼ੂ ਥੱਲੇ ਧਾਰ ਚੋਣ ਬਹਿਣੇ ਹੋ, ਉਦੋਂ ਚਾਰੇ ਥਣਾਂ ਦੀ ਇੱਕ ਇੱਕ ਧਾਰ ਮਾਰ ਕੇ ਦੇਖੋ ਥੇਲੀ ਦੇ ਉੱਤੇ, ਲੈ ਵੀ ਕੁਛ ਲੱਗ ਤਾਂ ਨਹੀਂ ਰਿਹਾ। ਜੇ ਲੱਗ ਰਿਹਾ ਸ਼ੱਕ, ਥੋੜ੍ਹਾ ਜਿਹਾ ਵੀ ਸ਼ੱਕ ਲੱਗ ਰਿਹਾ ਤੁਹਾਨੂੰ, ਜਿੱਥੋਂ ਉਹ ਚੀਜ਼ ਜਨਮ ਲੈਂਦੀ ਹੈ ਉਹਨੂੰ ਉੱਥੇ ਹੀ ਰੋਕਿਆ ਜਾ ਸਕਦਾ ਸਿਰਫ ਤੀਹ ਤੋਂ ਚਾਲੀ ਰੁਪਏ ਨਾਲ। ਤੁਸੀਂ ਕੁਛ ਨਹੀਂ ਕਰਨਾ, ਇੱਕ ਡੇਢ ਸੌ ਰੁਪਏ ਦੀ ਵਾਇਲ ਆਉਂਦੀ ਆ ਐਨਰੋਫਲੈਕਸਨ, ਐਨਰੋ ਕਹਿ ਕੇ ਲੈ ਲਿਓ। ਜੇ ਤਾਂ ਚੱਡੇ ਨੂੰ ਸੋਜਾ, ਫਿਰ ਤਾਂ ਨਾਲ ਪੰਦਰਾਂ ਐਮ ਐਲ ਮੈਕਲੋਡੈਨ ਅਤੇ ਪੰਦਰਾਂ ਤੋਂ ਅਠਾਰਾਂ ਐਮ ਐਲ ਜੇ ਵਜਨ ਦੇ ਹਿਸਾਬ ਨਾਲ, ਜੇ ਮੰਨ ਲਾ ਚਾਰ ਪੰਜ ਕੁਆਂਟਲ ਦੀ ਗਾਈ ਆ ਤੁਹਾਡੀ, ਤਾਂ ਵੀਹ ਐਮ ਐਲ ਉਹਦੇ ਲਾ ਦਿਓ ਐਨਰੋਫਲੈਕਸਨ, ਤੁਹਾਡਾ ਤੜਕੇ ਨੂੰ ਹੱਲ ਪੱਕਾ, ਤੁਹਾਡਾ ਤਿੰਨ ਘੰਟਿਆਂ ਦੇ ਵਿੱਚ ਵਿੱਚ ਹੱਲ ਪੱਕਾ। ਕੁਛ ਨਾ ਦੇਖੋ, ਜੇ ਸੋਜਾ ਚੋਡੇ ਨੂੰ ਲੇਵੇ ਨੂੰ ਸੋਜ ਆ, ਭਾਰੀ ਆ, ਸੁੱਜ ਗਿਆ, ਤਾਂ ਪੰਦਰਾਂ ਐਮ ਐਲ ਨਾਲ ਮੈਗਲੋਡੈਨ ਲਾ ਦਿਓ, ਮੈਗਲੂਡੈਨ ਪੰਦਰਾਂ ਐਮ ਐਲ ਅਤੇ ਵੀਹ ਐਮ ਐਲ ਐਨਰੋਫਲੈਕਸਨ। ਜੇ ਤੁਹਾਡੀ ਚੈਕਿੰਗ ਆ, ਤੁਹਾਡਾ ਦੋ ਘੰਟਿਆਂ ਦੇ ਵਿੱਚ ਹੱਲ ਹੋ ਜੂ ਉੱਥੇ ਹੀ, ਨਾ ਦੁੱਧ ਘਟੇ, ਉਵੇਂ ਦੀ ਉਵੇਂ ਗਾਈ ਚੱਲੀ ਜਾਣੀ ਹੈ। ਉਹ ਤੀਜਾ ਕਾਰਨ, ਤੁਸੀਂ ਸ਼ੱਕ, ਤੁਸੀਂ ਧਾਰ ਚੋ ਲਈ, ਬਾਲਟੀ ਲੈ ਕੇ ਵਗ ਜਾਂਦੇ ਹੋ, ਉਦੋਂ ਬਾਅਦ ਜੇ ਤੁਹਾਨੂੰ ਲੱਗਦਾ ਦੂਜੇ ਦਿਨ ਪਤਾ ਲੈ ਵੀ ਇਹ ਤਾਂ ਸੁੱਜਿਆ ਪਿਆ ਜਦੋਂ ਤੜਕੇ ਉੱਠੇ ਬਹੁਤ, ਫੇਰ ਵੀ ਉੱਥੇ ਕੀ ਕਰੋ, ਉੱਥੇ ਵੀ ਤੁਸੀਂ ਪੱਚੀ ਐਮ ਐਲ ਐਨਰੋਫਲੈਕਸਨ, ਵੀਹ ਐਮ ਐਲ ਮੈਕਰੋਡੈਨ ਲਾ ਦਿਓ, ਉਹ ਵੀ ਤੁਹਾਡਾ ਹੱਲ ਹੋ ਜੂ। ਫੇਰ ਵੀ ਨਹੀਂ ਦੁੱਧ ਘਟਦਾ ਤੁਹਾਡਾ। ਸਾਰੀ ਸੌ ਡੇਢ ਸੌ ਰੁਪਏ ਦੀ ਬੈਲ ਆਉਂਦੀ ਹੈ, ਘਰੇ ਲਿਆ ਕੇ ਰੱਖੋ। ਤੁਹਾਡੇ ਦੋ ਦਿਨਾਂ ਬਾਅਦ ਆਉਂਦਾ ਡਾਕਟਰ, ਉਦੋਂ ਨੂੰ ਉਧਾਰ ਲੈਂਦੀ ਆ ਰੂਪ। ਡਾਕਟਰ ਜੇ ਤਾਂ ਲਾਉਂਦਾ ਸਾਢੇ ਚਾਰ ਸੌ ਵਾਲਾ ਟੀਕਾ, ਹੁਣ ਜਿਹੜਾ ਅਮੋਕਸੀਨਮ ਫੋਰਟ ਆਉਂਦਾ ਸਾਢੇ ਚਾਰ ਸੌ ਰੁਪਏ ਦਾ ਟੀਕਾ ਤਾਂ ਉਹ ਆ ਸਾਢੇ ਚਾਰ ਗ੍ਰਾਮ ਦਾ ਐਂਟੀਬਾਇਓਟਿਕ।
ਸਾਢੇ ਚਾਰ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਰੁਪਈਏ ਦਾ ਉਹ ਡਾਕਟਰ ਨੂੰ ਮਿਲੂ ਆਪ, ਤੇ ਇੱਕ ਸੌ ਨੱਬੇ ਰੁਪਈਆਂ ਦਾ ਹੋ ਗਿਆ ਮੈਗਲੂਡੈਨ। ਫਿਰ ਮੋਟਰਸਾਈਕਲ ਤੇ ਡਾਕਟਰ ਵੀ ਆਇਆ। ਹੁਣ ਉਹਨੂੰ ਹੋ ਗਏ, ਜਿਹੜੀ ਮਟੈਟਸ ਹੋ ਗਈ, ਉਹਨੂੰ ਹੋ ਗਏ ਤੁਹਾਡੇ ਘਰੇ ਤਿੰਨ ਦਿਨ। ਮੇਰੀ ਗੱਲ ਸਮਝਿਓ ਇਹ। ਹੁਣ ਡਾਕਟਰ ਜਿਹੜੇ ਮੁੰਡੇ ਪਿੰਡਾਂ ਦੇ ਵਿੱਚ ਆਉਂਦੇ ਨੇ, ਹੁਣ ਉਹਨੇ ਸਾਢੇ ਤਿੰਨ ਸੌ ਰੁਪਈਏ ਦਾ ਟੀਕਾ ਤਾਂ ਉਹ ਲਾਤਾ ਤੇ ਦੋ ਸੌ ਰੁਪਈਏ ਦਾ ਲਾਤਾ ਮੈਗਲੂਡੈਨ, ਪੰਜ ਸੌ, ਤਿੰਨ ਸੌ ਰੁਪਈਏ ਦਾ ਉਹ ਹੋ ਗਿਆ। ਨੋਰਮਲ ਘਰਾਂ ਦੇ ਵਿੱਚ ਜਦੋਂ ਉਹ ਅੱਠ ਸੌ ਮੰਗਣ ਤੋਂ ਡਰਦਾ, ਤੁਸੀਂ ਉਹ ਡਾਕਟਰ ਇੰਨੇ ਪੈਸੇ ਯਾਰ। ਹੁਣ ਉਹਨੂੰ ਨਹੀਂ ਪਤਾ ਲੱਗ ਵੀ ਤਿੰਨ ਦਿਨ ਹੋ ਗਏ। ਉਹ ਕੀ ਉਹ ਉਹ ਕੀ ਕਰਦਾ, ਉਹਨੇ ਬੈਲ ਲਿਆਂਦੀ ਹੁੰਦੀ ਆ ਡੇਢ ਸੌ ਵਾਲੀ, ਉਹਦੇ ਵਿੱਚੋਂ ਵੀਹ ਐਮ ਐਲ ਭਰ ਲੈਂਦਾ, ਪੰਦਰਾਂ ਐਮ ਐਲ ਉਹ ਵਿਚਾਰਾ ਮੈਗਲੂਡੈਨ ਦਾ ਸ਼ਰਟ ਲਾ ਦਿੰਦਾ ਕੋਈ ਸਸਤੇ ਵਾਲਾ, ਉਹ ਲਾ ਕੇ ਵਗ ਜਾਂਦਾ। ਜਾਂ ਤੁਹਾਨੂੰ ਕਹੂਗਾ ਵੀ ਤਿੰਨ ਦਿਨ ਲੱਗਣਗੇ। ਉਹਨੂੰ ਪਤਾ ਹੁੰਦਾ ਵੀ ਇਹ ਹੁਣ ਇਹ ਵੱਧ ਚੁੱਕੀ, ਉਹ ਆਖੂ ਵੀ ਤਿੰਨ ਦਿਨ ਲਵਾਉਣੇ ਪੈਣਗੇ। ਉਹ ਲਾ ਕੇ ਵਗ ਜਾਂਦਾ। ਦੂਜੇ ਦਿਨ ਤੁਸੀਂ ਫੇਰ ਦੀ ਫੋਨ ਕਰਦੇ ਲਈ ਵੀ ਇਹਦਾ ਚਾਰ ਸੌ ਹੋਰ ਲਊ। ਉਹ ਉਹਦਾ ਉਹ ਭਾਈ ਚਾਰ ਸੌ ਰੁਪਈਆ ਲੈ ਲੈਂਦਾ, ਚਾਰ ਸਾਢੇ ਚਾਰ ਸੌ ਰੁਪਈਏ 'ਚ ਉਹਦਾ ਚੱਲ ਸੌ ਦੋ ਸੌ ਆਪਦਾ ਬਣ ਜਾਂਦਾ, ਸੌ ਦੋ ਸੌ ਹੱਕ ਵੀ ਬਣਦਾ ਉਹਦਾ। ਪਰ ਤੁਹਾਡੇ ਬਿਮਾਰੀ ਦਾ ਰੂਪ ਵੱਧਦਾ ਰੂਪ ਆ ਜਿਹੜੇ, ਉਹਦਾ ਤਿੰਨ ਦਿਨ ਹੋ ਗਏ, ਦੂਜੇ ਦਿਨ ਤੁਸੀਂ ਫੇਰ ਨਹੀਂ ਲਵਾਉਣਾ, ਤੁਸੀਂ ਡਾਕਟਰ ਨੂੰ ਫੋਨ ਨਹੀਂ ਕਰਦੇ ਜਾਂ ਡਾਕਟਰ ਟਾਈਮ 'ਤੇ ਨਹੀਂ ਆਉਂਦਾ, ਉਹ ਵੀ ਲੰਘ ਗਿਆ ਟਾਈਮ। ਉਹਨੇ ਉਹਨੇ ਲੱਗਣੇ ਹੁੰਦੇ ਨੇ ਉਹ ਤਿੰਨ ਦਿਨ। ਤਿੰਨ ਦਿਨਾਂ ਦੇ ਜੇ ਤਿੰਨ ਦਿਨ ਲਗਾਤਾਰ ਲਵਾ ਲਓਗੇ ਫਿਰ ਵੀ ਠੀਕ ਹੋ ਜੂ, ਪਰ ਲਵਾਉਂਦੇ ਨਹੀਂ ਤੁਸੀਂ। ਫਿਰ ਜਿਹੜਾ ਫਿਰ ਗੱਲ ਆ ਗਈ ਉਹੀ, ਜੇ ਉਹ ਸਾਢੇ ਚਾਰ ਸੌ ਵਾਲਾ ਲਾਊ ਨਾਲ ਦੋ ਸੌ, ਫਿਰ ਉਹ ਫਿਰ ਨੌ ਸੌ ਲੱਗੂ, ਫਿਰ ਨੌ ਸੌ ਤੁਸੀਂ ਦੇਣਾ ਨਹੀਂ। ਇਹ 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 ਹੈ ਪੰਗਾ ਵਧਣ ਦਾ ਕੰਮ, ਇਹ ਕਾਰਨ ਆ ਵਧਣ ਦਾ। ਇਹ ਚੀਜ਼ ਤੁਸੀਂ ਧਿਆਨ ਨਾਲ ਸੋਚੋ ਲੈ ਵੀ ਜਿਹੜੀ ਇਹ ਬਿਮਾਰੀ ਰੂਪ ਧਾਰਦੀ ਹੈ ਮੋਟੈਟਸ। ਫਿਰ ਤੁਸੀਂ ਕਹਿੰਦੇ ਉਹਨੇ ਫੋਨ ਕਰਕੇ ਮੈਨੂੰ ਵੀ ਸੁਣ ਬਾਈ ਠੀਕ ਨਹੀਂ ਹੋਈ, ਡਾਕਟਰ ਤੋਂ ਟੀਕੇ ਲਵਾ ਲੈ ਵੀ ਟੀਕਾ ਤਾਂ ਤੁਸੀਂ ਇੱਕ ਵਾਰੀ ਲਵਾਇਆ, ਲਾਇਆ ਕਿਹੜਾ? ਜਿਹੜੇ ਟੀਕੇ ਨੇ ਆਹ ਡੇਢ ਸੌ ਰੁਪਏ ਐਨਰੋ ਜੰਟਾਮਾਈਸਿਨ ਆਉਂਦਾ ਇੱਕ ਜੰਟਾਮਾਈਸਿਨ, ਕਿੱਡੀ ਮਰਜ਼ੀ ਪੁਰਾਣੀ ਮੋਟੈਟਸ ਹੋਵੇ, ਥਣ ਸਾਫ਼ ਕਰਕੇ ਦਸ ਐਮ ਐਲ ਥਣ 'ਚ ਭਰ ਦਿਓ ਦੋ ਦਿਨ, ਜਾਂ ਕੈਪਰਾਮਿਨ ਦੀ ਟੂਬ ਆਉਂਦੀ ਆ ਉਹ ਭਰ ਦਿਓ। ਤਿੰਨ ਦਿਨ ਲਗਾਤਾਰ ਜੰਟਾਮਾਈਸਿਨ ਤੇ ਐਨਰੋਫਲੈਕਸ਼ਨ ਗਾਈ ਦੇ ਵਜਨ ਦੇ ਮੁਤਾਬਕ ਜਿੰਨੀ ਡੋਜ਼ ਦੱਸੀ ਹੋਈ ਆ, ਇੱਕ ਟੀਕਾ ਧੌਣ ਦੇ ਉਧਰਲੇ ਪਾਸੇ, ਇੱਕ ਟੀਕਾ ਜੰਟਾਮਾਈਸਿਨ ਇੱਕ ਸਾਈਡ, ਐਨਰੋਫਲੈਕਸ਼ਨ ਇੱਕ ਸਾਈਡ, ਤਿੰਨ ਦਿਨ ਲਗਾਤਾਰ ਲਾ ਲਓ। ਜਦੋਂ ਇਹ ਰੂਪ ਧਾਰਨ ਗਲਤ ਕਰ ਲੈਂਦੀ ਆ, ਜਿਹੜੇ ਅੰਦਰ ਇਹਦੇ ਚੱਡੇ ਦੇ ਵਿੱਚ ਕੀਟਾਣੂ ਹੁੰਦੇ ਨੇ, ਉਹ ਆਪਦੇ ਨਾ ਚਾਰ ਸਪੇਰੇ ਇੱਕ ਰਿੰਗ ਬਣਾ ਲੈਂਦੇ ਨੇ ਬਚਣ ਵਾਸਤੇ। ਹੁਣ ਜਿਹੜਾ ਇੱਕ ਟਾਈਮ ਟੀਕਾ ਲਾਉਣੇ ਹੋ, ਉਹ ਰਿੰਗ ਰਿੰਗ ਦੇ ਅੰਦਰ ਹੁੰਦੇ ਨੇ ਇੱਕ ਆਪਦੇ ਚਾਰ ਸਪੇਰੇ, ਜਿਵੇਂ ਕਹਿੰਦੇ ਨੇ ਬਚਤ ਵਾਸਤੇ ਨਾ ਇੱਕ ਰਿੰਗ ਤਿਆਰ ਕਰ ਲੈਂਦੇ ਨੇ ਆਪਦੇ। ਉਹ ਜਦੋਂ ਹੁਣ ਇੱਕ ਟੀਕਾ ਲਾ ਦਿੰਦੇ ਨੇ, ਉਹ ਰਿੰਗ ਤੱਕ ਦਾ ਅਸਰ ਕਰਦੇ ਨੇ, ਉਹਨੂੰ ਡੈਮੇਜ ਤਾਂ ਕਰ ਦਿੰਦੇ ਨੇ, ਪਰ ਜਿਹੜੇ ਕੀਟਾਣੂ ਹੁੰਦੇ ਨੇ ਉਹ ਫੇਰ ਉਹ ਫੇਰ ਜਾਗਰ ਹੋ ਜਾਂਦੇ ਨੇ, ਉਹ ਦੁਬਾਰੇ ਫੇਰ ਆ ਜਾਂਦੀ ਆ। ਫਿਰ ਫਿਰ ਉਹ ਤਿੰਨ ਦਿਨ ਲਾਓ ਤੁਸੀਂ, ਸਾਰੇ ਹੀ ਸੌ ਡੇਢ ਸੌ ਰੁਪਈਆ ਲੱਗਣਾ।
ਕਿਵੇਂ ਨਾ ਜਾਵੇ ਮਟੈਟਸ? ਇਹ ਨਾ ਧਿਆਨ ਦੇਣ ਵਾਲੀ ਚੀਜ਼ ਆ। ਇਹਦੇ ਨਾਲ ਤੁਹਾਡੇ ਤੁਹਾਡਾ ਫਾਰਮ ਕਦੇ ਤਰੱਕੀ ਨਹੀਂ ਕਰੂਗਾ ਜੇ ਤੁਹਾਡੇ ਮਟੈਟਸ ਦੇ ਤੁਸੀਂ ਧਿਆਨ ਨਹੀਂ ਦਿੰਦੇ, ਕਿਉਂਕਿ ਦੁੱਧ ਹੀ ਨਹੀਂ ਰਿਹਾ ਜਦੋਂ ਦੁੱਧ ਇਹ ਰਹਿਣ ਹੀ ਨਹੀਂ ਦਿੰਦੀ, ਇੱਕ ਥਣ ਚੋਂ ਦੂਜੇ ਥਣ ਤੇ, ਦੂਜੇ ਥਣ ਤੋਂ ਤੀਜੇ ਥਣ ਤੇ। ਤੇ ਮਿੱਠਾ ਸੋਡਾ ਜ਼ਰੂਰ ਪਾਇਆ ਕਰੋ। ਇਹ ਦੋ ਟੀਕੇ ਤੁਹਾਨੂੰ ਦੱਸੇ ਨੇ, ਜਿਵੇਂ ਜਿਵੇਂ ਤੁਹਾਨੂੰ ਮੈਂ ਦੱਸਿਆ, ਜੇ ਉਸ ਤਰੀਕੇ ਨਾਲ ਤੁਸੀਂ ਗੌਰ ਰੱਖੋਗੇ। ਤੁਸੀਂ ਪਹਿਲੇ ਦਿਨ ਜੇ ਤੁਹਾਨੂੰ ਸ਼ੱਕ ਪੈਂਦਾ, ਸਿਰਫ ਕੀ ਆ, ਵੀਹ ਐਮ ਐਲ ਐਨਰੋਫਲੈਕਸ਼ਨ ਤੇ ਨਾਲ ਪੰਦਰਾਂ ਐਮ ਐਲ ਮੈਗਲੂਡੈਨ ਲਾ ਦਿਓ, ਤੁਹਾਡਾ ਉੱਥੇ ਹੀ ਹੱਲ ਹੋ ਜਾਣਾ। ਨਾ ਤੁਹਾਡਾ ਇੱਕ ਤੋਕਾ ਦੁੱਧ ਘਟੇ। ਨਾਲ ਤੁਸੀਂ ਜੇ ਸੇਫਟੀ ਵਾਸਤੇ ਲਾਉਣਾ ਤਾਂ ਨਾਲ ਬੈਟਮ ਐਚ ਆਉਂਦਾ, ਬੈਟਮ ਐਚ ਦਸ ਐਮ ਐਲ ਲਾ ਦਿਓ। ਉਹ 'ਚ ਵਿਟਾਮਿਨ ਏ ਹੁੰਦਾ, ਦੋ ਲੱਖ ਆਈ ਯੂ ਹੁੰਦਾ ਮੈਨੂੰ ਲੱਗਦਾ, ਪਤਾ ਨਹੀਂ ਵੀਹ ਹਜ਼ਾਰ ਆਈ ਯੂ ਹੁੰਦਾ, ਦੋ ਲੱਖ ਹੁੰਦਾ। ਉਹ ਦੁੱਧ ਹੋਰ ਵੀ ਸਹੀ ਕਰ ਦਿੰਦਾ ਤੁਹਾਡਾ, ਤਾਂ ਕਿ ਜਿਹੜੇ ਦੁੱਧ ਬਣਾਉਣ ਵਾਲੇ ਸੈੱਲ ਡੈਮੇਜ ਹੋਏ ਨੇ ਉਹ ਰਿਪੇਅਰ ਹੋ ਜਾਂਦੇ ਨੇ, ਕਿਉਂਕਿ ਸੈੱਲਾਂ ਨੇ ਦੁੱਧ ਬਣਾਉਣਾ, ਇਹ ਸੈੱਲ ਖਤਮ ਕਰ ਦਿੰਦੀ ਹੈ ਚੱਡੇ 'ਚੋਂ। ਜਿਹੜੇ ਥਣ 'ਚ ਇਹ ਪਏਗੀ, ਇਹਨੇ ਉਹਦੇ ਵਿੱਚੋਂ ਸੈੱਲ ਖਤਮ ਕਰ ਦੇਣੇ ਆ। ਤੇ ਭਰਾਵੋ, ਇਹ ਚੀਜ਼ ਦੀ ਇਹ ਨਾ ਤੁਸੀਂ ਗੌਰ ਰੱਖਿਆ ਕਰੋ। ਧਾਰ ਚੋਣ ਵੇਲੇ ਆਪਾਂ ਨੂੰ ਪਤਾ ਲੱਗਦਾ, ਜਦੋਂ ਪਸ਼ੂ ਦੇ ਅੰਦਰ ਗੇੜਾ ਮਾਰਦੇ ਹੋ, ਦੇਖੋ ਲਈ ਵੀ ਮਾੜਾ ਮੋਟਾ ਪਾਸਾ ਕੋਈ ਵਧਿਆ ਘਟਿਆ, ਜਾਂ ਜਦੋਂ ਥਣਾਂ ਦੀ ਧਾਰ ਚੋਣੇ ਹੋ ਉਦੋਂ ਮਾੜਾ ਜਿਹਾ ਦੇਖਿਆ ਕਰੋ, ਚੈੱਕ ਕਰਕੇ ਇੱਕ ਮਿੰਟ ਦਾ ਟਾਈਮ ਕੱਢ ਲਿਆ ਕਰੋ। ਉਹ ਇੱਕ ਮਿੰਟ ਦਾ ਟਾਈਮ ਤੁਹਾਡੀ ਬਿਮਾਰੀ ਠੀਕ ਕਰ ਦੂ। ਤੁਸੀਂ ਧਾਰ ਦੀ ਬਾਲਟੀ ਚੱਕ ਕੇ ਵਗ ਜਾਂਦੇ ਹੋ, ਉਦੋਂ ਬਾਅਦ ਤੁਹਾਨੂੰ ਦੂਜੇ ਦਿਨ ਆ ਕੇ ਪਤਾ ਲੱਗਦਾ, ਫਿਰ ਤੁਸੀਂ ਡਾਕਟਰ ਨੂੰ ਫੋਨ ਕਰਦੇ ਹੋ, ਉਹ ਦੂਜੇ ਦਿਨ ਤੜਕੇ ਆਉਂਦਾ। ਜਾਂ ਤਾਂ ਉਹ ਤੋਂ ਤਿੰਨ ਦਿਨ ਲਵਾ ਲਓ ਟੀਕੇ, ਜਾਂ ਫਿਰ ਜਿਵੇਂ ਮੈਂ ਕਿਹਾ ਉਵੇਂ ਕਰ ਲਓ। ਜੇ ਆਪ ਲਾਉਣ ਜਾਣਦੇ ਹੋ ਤਾਂ ਘਰੇ ਲਿਆ ਕੇ ਰੱਖੋ। ਸਿਰਫ ਢਾਈ ਸੌ ਰੁਪਏ ਦੀਆਂ ਦੋ ਸੌ ਸੌ ਐਮ ਐਲ ਦੀਆਂ ਵੈਲਾਂ ਆ ਜਾਣਗੀਆਂ ਇਹ। ਦੋ ਕੁ ਸੌ ਰੁਪਏ ਦੀ ਐਨਰੋਫਲੈਕਸਨ ਆ, ਚਾਰ ਕੁ ਸੌ ਰੁਪਏ ਦੀ ਮੈਗਲੂਡੈਨ ਦੀ ਹੋਊਗੀ, ਛੇ ਸੌ ਰੁਪਏ ਦੀ ਆ ਇਹ, ਦੋ ਸੌ ਐਮ ਐਲ ਹੋ ਜੂ, ਤੁਹਾਡੇ ਦਸ ਵਾਰੀ ਲੱਗ ਜਾਣਗੇ। ਇਹ ਲੇਟ ਪਣੇ ਦਾ ਕੰਮ ਹੈ ਸਾਰਾ। ਜਦੋਂ ਸਹੀ ਟਾਈਮ ਦੇ ਉੱਤੇ ਗੌਰ ਨਹੀਂ ਹੁੰਦੀ, ਇਹ ਵਾਧਾ ਉਦੋਂ ਵੱਧਦਾ, ਨਹੀਂ ਇਹਦਾ ਹੱਲ ਉਦੋਂ ਹੀ ਹੋ ਜਾਂਦਾ। ਇਹ ਕੋਈ ਬਾਹਲੀ ਵੱਡੀ ਬਿਮਾਰੀ ਨਹੀਂ ਹੈਗੀ, ਪਰ ਸਿਰਫ ਗੌਰ ਦੀ ਗੱਲ ਆ। ਤੇ ਜਿਹੜੇ ਬਾਈ ਨੂੰ ਵੀਡੀਓ ਵਧੀਆ ਲੱਗੀ, ਉਹ ਲਾਈਕ ਵੀ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ, ਤਾਂ ਕਿ ਤੁਹਾਨੂੰ ਜਿੰਨੀ ਕੁ ਜਾਣਕਾਰੀ ਮੈਨੂੰ ਪਤਾ ਹੈ ਉਨੀ ਕੁ ਤੁਹਾਡੇ ਕੋਲੇ ਪਹੁੰਚਦੀ ਹੋਵੇ। ਤੇ ਜੇ ਕਿਸੇ ਵੀਰ ਦੀ ਕੋਈ ਜ਼ਿਆਦਾ ਕੇਸ ਉਲਝਿਆ ਹੋਇਆ ਤਾਂ ਆਪਾਂ ਨੂੰ ਫੋਨ ਕਰ ਲੇ, ਸਤਾਨਵੇਂ ਸੱਤ ਸੌ ਬਾਨਵੇਂ ਬਾਈ ਪੰਜ ਸੌ ਤੀਹ, ਉਨਾਨਵੇਂ ਛੇ ਸੌ ਉਨਾਨਵੇਂ ਬਾਈ ਪੰਜ ਸੌ ਤੀਹ। ਧੰਨਵਾਦ ਸਾਰਿਆਂ ਦਾ, ਖੁਸ਼ ਰਹੋ, ਸਤਿ ਸ੍ਰੀ ਅਕਾਲ।